ਕੈਨੇਡਾ ਨਾਲ ਜਾਣ ਤੋਂ ਦੁਖੀ ਨੌਜਵਾਨ ਦੇ ਵੱਲੋਂ ਕੀਤੀ ਗਈ ਖੁਦਕੁਸ਼ੀ ਮਤਭਾਗੀ ਖਬਰ ਸਾਹਮਣੇ ਆ ਰਹੀ ਹੈ ਸੈਲਾਕਲਾਂ ਦੇ ਇੱਕ ਨੌਜਵਾਨ ਦੇ ਨਾਲ ਜੁੜੀ ਹੋਈ ਜਿਸ ਨੇ ਲੱਖ ਰੁਪਏ ਖਰਚ ਕੇ ਵਿਦੇਸ਼ ਆਪਣੀ ਮੰਗੇਤਰ ਨੂੰ ਭੇਜਿਆ ਸੀ ਤੇ ਉਸ ਦੇ ਵੱਲੋਂ ਉੱਧਰ ਜਾ ਕੇ ਧੋਖਾ ਦਿੱਤਾ ਗਿਆ ਜਿਸ ਤੋਂ ਬਾਅਦ ਇਹ ਧੋਖਾ ਨੌਜਵਾਨ ਸਹਾਰ ਨਹੀਂ ਸਕਿਆ ਤੇ ਉਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮ੍ਰਿਤਕ ਲੜਕੇ ਦਾ ਅੱਜ ਸੈਲਾ ਖੁਰਦ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ ਮੇਰਾ ਬڑا ਲੜਕਾ ਸੀ ਮੇਰਾ ਬڑا ਲੜਕਾ ਸੀ ਦੇਖੋ ਜੀ 2022 ਦੇ ਵਿੱਚ ਅੰਗੇਜਮੈਂਟ ਹੋਈ ਸੀ ਤੇ ਉਸ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ ਆਪਣੇ ਕੋਲ ਕੁੜੀ ਨੂੰ ਰੱਖਿਆ ਉਸ ਜਾ ਕੇ ਸਾਰਾ ਖਰਚਾ 25-26 ਲੱਖ ਰੁਪਏ ਸੀ ਲਾਇਆ ਸਾਰਾ ਕੋਲ ਤੇ ਉੱਥੇ ਜਾ ਕੇ ਨੇ ਕੁੜੀ ਨੇ 1.5 ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰ ਸਕ ਅਣਜਾਣ ਪਿਛੇ ਮੰਗ ਰ ਅ ਮੁੰਡੇ ਨਗਰ ਕਰਨ ਲੱਪਈ ਤੇ ਉਹਦੇ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਪਛਾਣ ਨਗਰ ਹੋਰ ਕਰਦੀ ਹੈ ਚਿੱਛੇ ਬੰਦੀ ਹੈ ਤਾਂ ਕਰਦੇ ਕਰਦੇ ਜੀ 2.5 ਸਾਲ ਫੇਰ ਉਸੇ ਘਰ ਵਿੱਚ ਰਹਿ ਗਈ ਸਾਲੇ ਮੇਰੇ ਦੇ ਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਤੇ ਆਪਣਾ ਦੂਜਾ ਆਪਣੇ ਘਰ ਨੂੰ ਕੱਢੇ ਭੇਜੀ ਗਈ ਤੇ ਖਰਚਾ ਉਹ ਕਰਦੇ ਰਹੇ ਨੇ ਸਾਰਾ ਜੋ ਕਿ ਕਿਰਾਇਆ ਰੈਂਟ ਜੋ ਰੋਟੀ ਪਾਣੀ ਖਰਚਾ ਉਹ ਮੇਰੇ ਸਾਲੇ ਕਰਦੇ ਨੇ ਸਾਰਾ ਉੱਥੇ ਕੌਣ ਜੀ ਲੜਕੀ ਕੀ ਲੱਗਦੀ ਹੈ ਮੇਰੀ ਨੌ ਸੀ ਉਹ ਕਦੋਂ ਮੈਰਿਜ ਦਾ ਨਹੀਂ ਕਦੋਂ ਮੈਰਿਜ ਨਹੀਂ ਐਂਗੇਜਮੈਂਟ ਹੋਈ ਸੀ ਰੀਲ ਮਾਰ ਕੇ ਦੇਖੀਏ ਐਂਗੇਜਮੈਂਟ ਹੋਈ ਹਾਂ ਜੀ ਐਂਗੇਜਮੈਂਟ ਤੇ ਤੁਸੀਂ ਜਿਹੜਾ ਉਹਨੂੰ ਜਸਾ ਬਾਹਰ ਭੇਜਿਆ ਸਾਰਾ ਖਰਚਾ ਤੁਹਾਡਾ ਸੀ ਸਾਰਾ ਟੋਟਲ ਖਰਚਾ ਸੀ ਕੀਤਾ ਉਹਦੇ ਦਿੱਲੀ 에어ਪੋਰਟ ਜਾਂ ਜਾਣ ਤੱਕ ਵੀ ਖਰਚਾ ਸੀ ਕੀਤਾ ਕਿੰਨਾ ਕ ਖਰਚਾ ਟੋਟਲ ਆਇਆ ਸਾਡਾ 25-26 ਲੱਖ ਰੁਪਏ ਖਰਚਾ ਆਇਆ ਜੋ ਉਹਦੀ ਫੀਸਾਂ ਭਰੀਆਂ ਜੋ ਦੂਜਾ ਸਗਾ ਉਹ ਸਾਰਾ ਖਰਚਾ ਸੀ ਕੀਤਾ ਉਹ ਕੀ ਕੀ ਗੱਲ ਹੋਈ ਸੀ ਜਿਹੜੀ ਲੜਕੇ ਤੁਹਾਡੇ ਨੇ ਕੰਮ ਕਿਤੇ ਆ ਕੁੜੀ ਨੇ ਜੀ 2 ਸਾਲ ਬਾਅਦ ਨਾ ਮੁੰਡੇ ਨੂੰ ਤੰਗ ਕਰ ਲੱਭੀ ਸੀ ਪੈਸੇ ਇਹ ਤੋਂ 6 ਲੱਖ ਰੁਪਏ ਹੋਰ ਮੰਗਦੀ ਸੀ ਕਿ 6 ਲੱਖ ਹੋਰ ਮੈਨੂੰ ਦਿਓ ਤੇ ਵੀ ਮੈਂ ਆਪਣੇ ਭਰਾ ਨੂੰ ਲਗਾਣਾ ਆ ਇਹਦਾ ਪ੍ਰਾਪਰਾਵਜੋ ਸੀ ਉਹ ਇੱਥੇ ਇੰਡੀਆ ਸਗਾ ਵੀ ਆਪਣੇ ਭਰਾ ਨੂੰ ਬਾਹਰ ਨਿਕਾਣਾ ਇਹ ਕਹਿੰਦਾ ਵੀ ਇਹ ਜਵਾਬ ਦਿੱਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ 6 ਲੱਖ ਮੇਰੇ ਕੋਲ ਦੇ ਦੂੰਗਾ ਨਹੀਂ ਮੈਂ ਤੈਨੂੰ ਨਿਗਾੜਦਾ ਤੇ ਕਾਜੀ ਮੇਰਾ ਤੇਰੇ ਭਰਾ ਨੂੰ ਜਿਨ ਨਿਗਾੜਨ ਦਾ ਕੋਈ ਟੈਕਾ ਨਹੀਂ ਲਗਾ ਤਾਂ ਫਿਰ ਉਹਨੇ ਇੱਕ ਬਾਅਦ ਵਿੱਚ ਮੁੰਡੇ ਨੇ ਇਹਦੀ ਚੋਰੀ ਫੜ ਲਈ ਇਹ ਕਿਸੇ ਮੁੰਡੇ ਦਾ ਵਟਸਐਪ ਤੇ ਐਡ ਸੀ ਬਾਰ ਕਰੇ ਲਾ ਦਿੱਤੀ ਉਹ ਪਸਾਉ ਰੂਪ ਮੈਰੇ ਤੇ ਕੰਟੈਕਟ ਮੈਰੇ ਸੀ ਨਿਕਲ ਟੈਕਟ ਪਰ ਇਹ ਸ਼ੇਰ ਜੀ ਮੈਰੇ ਸੀ ਬਲ ਬਲ ਪਰ ਮਾਲ ਮੈਰਤ ਕਰਾਉਗੀ ਕੁੜੀ ਆ ਕੇ ਤੇ ਪੱਕੀ ਮੈਰੇ ਸੀ ਗਏ ਗੁਰਲਾਲ ਸੈਲਾ ਜਿਹੜਾ ਸੈਲਾ ਕਲਾਂ ਦੇ ਕਲਾਂ ਦੇ ਜਿਹੜੇ ਸਰਪੰਚ ਹੁੰਦਾ ਰਾ ਫੋਨ ਮਸੂਲ ਹੋਇਆ ਸੀਗਾ ਕਿ ਕੁਲਵਿੰਦਰ ਸਿੰਘ ਦੇ ਜਿਹੜਾ ਵੱਡਾ ਬੇਟਾ ਆ ਕਰਨਵੀਰ ਜਿਹੜਾ ਕਿ 24 ਸਾਲਾ ਦਾ ਜਿੰਨੇ ਕਿ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਦੀ ਲਾ ਸਮਾਪਤ ਕਰ ਲਈ ਆ ਇਹਦੇ ਸਬੰਧ ਵਿੱਚ ਜਿਹੜਾ ਮੇਰਾ ਚੌਂਕੀ ਚਾਚਾ ਐਸਐਸਈ ਔੰਕਾਰ ਸਿੰਘ ਮੌਕੇ ਤੇ ਪਹੁੰਚ ਕੇ ਜਿਹੜਾ ਕੁਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤਾ ਹੈ ਜਿਹਦੇ ਮੁਤਾਬਕ ਹੀ 6 ਜਣੇ ਦੇ ਅਫਰੀਅਦ ਦੱਜੋਈ ਹੈ। ਸਭ ਰਸਮੀ ਪਾਈ ਗਈ। ਹਾਂਜੀ ਇਹਦੇ ਵਿੱਚ ਜਿਹੜੇ ਨਵਜੋਤਪੁਰ ਕੁੜੀ ਹੈਗੀ ਹੈ ਇਹ ਮੁੰਡਾ ਕਰਨਵੀਰ ਇਹਨਾਂ ਦਾ ਆਪਸ 'ਚ 15 5 2022 ਨੂੰ ਰਿੰਗਸਰਾ ਮਣੀ ਹੋਈ ਸੀ ਜਿਹੜੀ ਕਿ ਰਿੰਗਸਰਾ ਮਣੀ ਤੋਂ ਬਾਅਦ ਉਹਨਾਂ ਦਾ ਇੱਕ ਐਗਰੀਮੈਂਟ ਹੋਇਆ ਹੈ ਜ਼ੁਬਾਨੀ ਕਿ ਜਿਹੜੀ ਨਵਜੋਤਪੁਰ ਆ ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਨ ਉੱਤੇ ਕੈਨੇਡਾ ਦੇ ਜਿਹੜੀ ਆ ਨਵਜੋਧਪੁਰ ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋ ਜਿਹੜਾ ਕਿ ਉਲਟ ਹੀ ਜਿਹੜੀ ਨਵਜੋਧਪੁਰ ਆ ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ ਕਿਸੇ ਹੋਰ ਨਾਲ ਕਰਨਾ ਇਹਦੇ ਦੁੱਖੋਂ ਜਿਹੜਾ ਕਦਮਵੀਰ ਨੇ ਜਿਹੜਾ ਆ 19 20 ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਦੀ ਲੀਲਾ ਆਪਣੀ ਸਮਾਪਤ ਕਰ ਦਿੱਤੀ ਮੀਂਹ ਕਾਤੇ ਹੀ ਹੈ ਲੱਤੀ ਦੇ ਕਰਕੇ ਨੇ ਫਿਲਹਾਲ ਤਾਂ ਜੋ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੋਂ ਜਿਹੜਾ ਆ ਜਿਹੜੇ ਮਹਤਵਪੂਰਨ ਜਿਹੜੇ ਸਪੰਸ ਵਗੈਰਾ ਹੈਗੇ ਆ ਉਹਨਾਂ ਤੋਂ ਇਹੀ ਪਾਇਆ ਗਿਆ ਕਿ ਇਹਨਾਂ ਦੀ 15 5 2022 ਨੂੰ ਰਿੰਗਸਟਰਾਣੀ ਹੋਈ ਸੀ ਜਿਹੜੀ ਕੁੜੀ ਦਸੰਬਰ ਮਹੀਨੇ 2022 ਚ ਕੈਨੇਡਾ ਮੂਵ ਹੋਈ ਆ 1.5 ਸਾਲ ਗੱਲਾਂ ਕਰਦੀ ਰਹੀਏ ਬਾਅਦ ਚ ਉਹਨੂੰ ਕੁੜੀ ਨੂੰ ਮੁੰਡੇ ਨੂੰ ਬਲੌਕ ਕਰਤਾ ਉਹਨੇ ਕੁੜੀ ਤੇ ਜਿਹੜਾ ਕੁੜੀ ਇਸੇ ਮੁੰਡਾ ਜਿਹੜਾ ਇਸੇ ਦੁੱਖੋਂ ਜਿਹੜਾ ਆ ਕਿ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਇਸ ਕਿੰਨੀਆਂ ਦੀ ਪਈ ਹੈ ਇਹਦੇ ਵਿੱਚ ਅਸੀਂ ਦੋ ਜਣਿਆਂ ਦੀ ਕੁੜੀ ਦੇ ਜਿਹੜੇ ਆ ਮਾਪਿਓ ਦੀ ਬਲਵਿੰਦਰ ਤੇ ਰਾਜਵਿੰਦਰ ਕੋਟੀ ਇਹੀ ਰੈਸਟ ਪਈ ਹੈ